ਦਿੱਲੀ ਵਿਧਾਨ ਸਭਾ ਚੋਣਾਂ ਦੇ ਵਿੱਚ ਅਰਵਿੰਦ ਕੇਜਰੀਵਾਲ ਹੋਰਾਂ ਦਾ ਵਿਧਾਨ ਸਭਾ ਹਲਕਾ ਤੇ ਉੱਥੋਂ ਅਰਵਿੰਦ ਕੇਜਰੀਵਾਲ ਦੇ ਸਾਹਮਣੇ ਦੋ ਸਾਬਕਾ ਮੁੱਖ ਮੰਤਰੀਆਂ ਦੇ ਮੁੰਡੇ ਮੈਦਾਨ 'ਚ ਨੇ। ਇੱਕ ਪਾਸੇ ਕਾਂਗਰਸ ਦੀ ਮੁੱਖ ਮੰਤਰੀ ਰਹੀ ਸ਼ੀਲਾ ਦੀਕਸ਼ਤ ਦਾ ਮੁੰਡਾ ਅਰਵਿੰਦ ਕੇਜਰੀਵਾਲ ਸਾਹਮਣੇ ਕਾਂਗਰਸ ਵੱਲੋਂ ਉਮੀਦਵਾਰ ਹੈ। ਦੂਸਰੇ ਪਾਸੇ ਭਾਜਪਾ ਵੱਲੋਂ ਮੁੱਖ ਮੰਤਰੀ ਰਹੇ ਸਾਹਿਬ ਸਿੰਘ ਵਰਮਾ, ਉਹਨਾਂ ਦਾ ਮੁੰਡਾ ਕਹਿੰਦੇ ਜੀ ਉਹ ਵੀ ਸਾਹਮਣੇ ਹੈ। ਹੁਣ ਸਾਹਿਬ ਸਿੰਘ ਵਰਮਾ ਹੋਰਾਂ ਦਾ ਮੁੰਡਾ ਪ੍ਰਵੇਸ਼ ਵਰਮਾ ਪੰਜਾਬੀਆਂ ਦੀਆਂ ਗੱਡੀਆਂ ਨੂੰ ਦੇਖ ਕੇ ਬਹੁਤ ਤਲਖ ਹੋ ਗਿਆ ਤੇ ਆਪੇ ਤੋਂ ਬਾਹਰ ਹੋ ਗਿਆ। ਅਜਿਹਾ ਬਿਆਨ ਦਿੱਤਾ, ਕਹਿੰਦਾ ਦਿੱਲੀ ਦੇ ਵਿੱਚ ਪੰਜਾਬ ਦੀਆਂ ਗੱਡੀਆਂ ਘੁੰਮ ਰਹੀਆਂ ਨੇ ਜੀ, ਕੁਝ ਵੀ ਵਾਪਰ ਸਕਦਾ, 26 ਜਨਵਰੀ ਹੈ ਜੀ, ਸੁਰੱਖਿਆ ਦਾ ਮਸਲਾ ਹੈ। ਮਤਲਬ ਪੰਜਾਬ ਦੀ ਹਰ ਗੱਡੀ ਨੂੰ, ਪੀਬੀ ਨੰਬਰ ਵਾਲੀ ਹਰ ਗੱਡੀ ਨੂੰ ਉਸਨੇ ਅੱਤਵਾਦ ਕਰਾਰ ਦਿੱਤਾ। ਦਿੱਲੀ ਦੇ ਵਿੱਚ ਚੋਣ ਪ੍ਰਚਾਰ ਦੇ ਲਈ ਪੰਜਾਬ ਦੀ ਸਾਰੀ ਸਰਕਾਰ ਤਾਂ ਗਈ ਹੋਈ ਹੈ, ਜਿਹਨੂੰ ਲੈ ਕੇ ਸਵਾਲ ਪਹਿਲਾਂ ਵੀ ਉੱਠ ਰਹੇ ਨੇ ਕਿ ਸਾਰੀ ਸਰਕਾਰ ਹੀ ਉੱਥੇ ਬਿਠਾਤੀ। ਇੱਥੋਂ ਤੱਕ ਕਿ ਕਾਂਗਰਸ ਦੇ ਵੀ ਵੱਡੇ ਲੀਡਰ ਉੱਥੇ ਗਏ ਹੋਏ ਨੇ, ਭਾਜਪਾ ਦੇ ਵੀ ਕਈ ਲੀਡਰ ਉੱਥੇ ਨੇ, ਔਰ ਹਰੇਕ ਦੀ ਗੱਡੀ ਪੰਜਾਬ ਵਾਲੀ ਆ, ਨਾਲ ਇੱਕ ਅੱਧੀ ਰਿਸ਼ਤੇਦਾਰਾਂ ਵਾਲੀ ਗੱਡੀ ਆ, ਅਮਲਾ ਫਾਲਾ ਸੁਰੱਖਿਆ, ਤੇ ਆਮ ਆਦਮੀ ਪਾਰਟੀ ਤਾਂ ਚਲੋ ਵੱਡੀ ਗਿਣਤੀ 'ਚ ਉੱਥੇ ਬੈਠੀ। ਸੋ ਉਹ ਸਾਰੇ ਵਰਤਾਰੇ ਤੇ ਰਾਜਨੀਤਿਕ ਤੰਜ ਕਰਨ ਦੇ ਚੱਕਰ ਦੇ ਵਿੱਚ ਸਾਹਿਬ ਸਿੰਘ ਵਰਮਾ ਹੋਰਾਂ ਦਾ ਮੁੰਡਾ ਪ੍ਰਵੇਸ਼ ਵਰਮਾ ਅਜਿਹੀ ਟਿੱਪਣੀ ਕਰ ਗਿਆ ਜਿਸ ਨੇ ਇੱਕ ਨਵਾਂ ਸਵਾਲ ਖੜ੍ਹਾ ਕਰ ਦਿੱਤਾ। ਇਹ ਸਵਾਲ ਇੱਕ ਨਵਾਂ ਫਿਕਰ ਪੈਦਾ ਕਰ ਰਿਹਾ ਹੈ ਕਿ ਸਾਹਿਬ ਸਿੰਘ ਵਰਮਾ ਨੇ ਪੰਜਾਬੀਪਣ ਤਿਆਗ ਦਿੱਤਾ? ਕੀ ਉਹਨਾਂ ਦੇ ਮੁੰਡੇ ਨੇ ਇਹ ਮੰਨ ਲਿਆ ਕਿ ਉਹ ਪੰਜਾਬੀ ਨਹੀਂ ਹੈ? ਜਿਹੜਾ ਖੁਦ ਪੰਜਾਬੀ ਰਿਹਾ ਹੋਵੇ, ਜਿਹੜਾ ਖੁਦ ਪੰਜਾਬੀ ਪਰਿਵਾਰ ਚੋਂ ਹੋਵੇ, ਪੰਜਾਬੀ ਹੋਣ ਦੇ ਨਾਤੇ ਮੁੱਖ ਮੰਤਰੀ ਦਾ ਅਹੁਦਾ ਮਿਲਿਆ ਹੋਵੇ, ਉਹਦਾ ਮੁੰਡਾ ਹੁਣ ਅਜਿਹੀ ਭਾਸ਼ਾ ਬੋਲੇ, ਇਹ ਬਹੁਤ ਮੰਦਭਾਗਾ ਰਾਜਨੀਤੀ 'ਚ ਇਸ ਕਦਰ ਦੀ ਗਿਰਾਵਟ ਕਿ ਤੁਸੀਂ ਆਪਣੀ ਬੋਲੀ, ਆਪਣੇ ਪਿਛੋਕੜ ਤੋਂ ਮੂੰਹ ਫੇਰੋ। ਚਲੋ, ਇਸ ਮਸਲੇ ਤੇ ਅਰਵਿੰਦ ਕੇਜਰੀਵਾਲ ਦੱਬ ਕੇ ਰਾਜਨੀਤੀ ਕਰ ਰਹੇ ਨੇ ਹੁਣ। ਕੇਜਰੀਵਾਲ ਕਹਿੰਦੇ ਜੀ ਇਹ ਤਾਂ ਪੰਜਾਬੀਆਂ ਦਾ ਅਪਮਾਨ ਹੈ। ਇਹ ਕਹਿੰਦੇ ਜੀ ਕਿ ਦਿੱਲੀ ਦੇ ਵਿੱਚ ਜਿੰਨੇ ਪਾਕਿਸਤਾਨ ਵਾਲੇ ਉਸ ਸਮੇਂ ਵੰਡ ਦੇ ਸਮੇਂ ਪਾਕਿਸਤਾਨ ਵਾਲੇ ਪਾਸਿਓਂ ਇੱਧਰ ਆਏ, ਉਹਨਾਂ ਪੰਜਾਬੀਆਂ ਦਾ ਵੀ ਅਪਮਾਨ ਹੈ, ਜਿਹੜੇ ਪਹਿਲਾਂ ਤੋਂ ਇੱਥੇ ਵੱਸਦੇ ਨੇ ਉਹਨਾਂ ਪੰਜਾਬੀਆਂ ਦਾ ਵੀ ਅਪਮਾਨ ਹੈ, ਕਿਉਂਕਿ ਉਹਨਾਂ ਨੇ ਤਾਂ ਵੋਟਾਂ ਲੈਣੀਆਂ ਨੇ। ਪਰ ਮੈਂ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਹੋਰਾਂ ਦਾ ਬਿਆਨ ਵੀ ਸੁਣ ਦੇਖ ਰਿਹਾ ਸੀ, ਉਹਨਾਂ ਨੇ ਵੀ ਕਿਹਾ ਕਿ ਇਹ ਬਹੁਤ ਅਫਸੋਸਜਨਕ ਹੈ। ਬਿਲਕੁਲ ਜਨਾਬ, ਇਹ ਅਫਸੋਸਜਨਕ ਹੈ। ਦਿੱਲੀ ਦਾ ਇਹ ਰਵੱਈਆ ਕਿ ਪੰਜਾਬ ਦੀਆਂ ਗੱਡੀਆਂ ਦਿੱਲੀ 'ਚ ਕੀ ਕਰਦੀਆਂ, ਪੰਜਾਬ ਦੇ ਲੋਕ ਦਿੱਲੀ 'ਚ ਕੀ ਕਰਦੇ ਨੇ, ਇਹ ਬਿਲਕੁਲ ਅਫਸੋਸਜਨਕ ਹੈ। ਪਰ ਮੁੱਖ ਮੰਤਰੀ ਸਾਹਿਬ, ਜਦੋਂ ਤੁਹਾਡੀਆਂ ਗੱਡੀਆਂ ਤੇ ਸਵਾਲ ਆਇਆ, ਜਦੋਂ ਤੁਹਾਡੀ ਸਰਕਾਰ ਦੀਆਂ ਗੱਡੀਆਂ ਤੇ ਉੱਥੇ ਸਵਾਲ ਆਇਆ, ਤਾਂ ਤੁਸੀਂ ਰਿਐਕਟ ਕੀਤਾ। ਜਦੋਂ ਆਮ ਆਦਮੀ ਪਾਰਟੀ ਦੀ ਵੋਟ ਵਾਲੀ ਮਸਲੇ ਦੇ ਉੱਤੇ ਸਵਾਲ ਹੈ ਤਾਂ ਤੁਸੀਂ ਰਿਐਕਟ ਕੀਤਾ। ਜਦੋਂ ਪੰਜਾਬ ਦੇ ਕਿਸਾਨਾਂ ਨੂੰ ਦਿੱਲੀ ਜਾਣ ਤੋਂ ਰੋਕਿਆ ਤਾਂ ਤੁਸੀਂ ਰਿਐਕਟ ਨਹੀਂ ਕੀਤਾ। ਤਾਂ ਤੁਸੀਂ ਨਹੀਂ ਕਿਹਾ ਕਿ ਹਾਂ ਇਹਨਾਂ ਨੂੰ ਦਿੱਲੀ ਜਾਣ ਤੋਂ, ਜਾਂ ਜਦੋਂ ਇਹ ਸਾਰੇ ਵਰਤਾਰੇ ਦੇ ਵਿੱਚ ਉੱਥੇ ਜਿਹੜੇ ਆਮ ਲੋਕ ਵੀ ਆਪਣੇ ਕੰਮਾਂ ਕਾਰਾਂ ਲਈ ਵੀ ਦਿੱਲੀ ਜਾ ਰਹੇ ਨੇ, ਆਪਣੀਆਂ ਗੱਡੀਆਂ ਕਾਰਾਂ ਰਾਹੀਂ ਦਿੱਲੀ ਜਾ ਰਹੇ ਨੇ, ਹੁਣ ਉਹਨਾਂ ਦੀਆਂ ਗੱਡੀਆਂ ਵੀ ਪੀਬੀ ਵਾਲੀਆਂ, ਬੀਜੇਪੀ ਕੀ ਸੁਨੇਹਾ ਦੇਣਾ ਚਾਹੁੰਦੀ ਹੈ? ਕੀ ਕਹਿਣਾ ਚਾਹੁੰਦੀ ਹੈ ਕਿ ਪੀਬੀ ਨੰਬਰ ਦਾ ਮਤਲਬ ਅੱਤਵਾਦ ਹੈ, ਪੀਬੀ ਦਾ ਮਤਲਬ ਖਤਰਨਾਕ ਹੈ? ਇਹ ਜਨਾਬ ਇੱਕ ਉਹ ਮੁੱਖ ਮੰਤਰੀ ਦਾ ਮੁੰਡਾ ਬੋਲ ਰਿਹਾ ਜਿਹੜਾ ਪਿਛੋਕੜ ਪੰਜਾਬੀ ਰਿਹਾ ਹੋਵੇ, ਔਰ ਉਸਨੇ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਸਿੱਧੀ ਗਾਲ ਦਿੱਤੀ ਹੈ। ਹੁਣ ਇੱਥੇ ਪਾਈ ਜਾਇਓ ਵੰਡੀਆਂ ਸਿੱਖ ਹਿੰਦੂ ਵਾਲੀਆਂ ਕਿ ਜੀ ਇਹ ਸਿੱਖਾਂ ਨੂੰ ਕਿਹਾ ਕਿ ਹਿੰਦੂਆਂ ਨੂੰ ਕਿਹਾ, ਨਹੀਂ ਜੀ ਹਿੰਦੂ ਨੇ ਕਿਹਾ ਕਿ ਸਿੱਖਾਂ ਨੂੰ ਕਿਹਾ, ਪਰ ਸਵਾਲ ਇਹ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਲੈ ਕੇ ਹੈ। ਮੈਂ ਇਸੇ ਦੀ ਪੜਚੋਲ 'ਚ ਜਦੋਂ ਅੱਗਾਂ ਵਧਿਆ ਤਾਂ ਮੈਂ ਦੇਖਦਾ ਦਿੱਲੀ ਦੇ ਪਹਿਲੇ ਸਿੱਖ ਮੁੱਖ ਮੰਤਰੀ ਵੀ ਪੰਜਾਬ ਚੋਂ ਨੇ, ਪੰਜਾਬ ਪਿਛੋਕੜ ਚੋਂ ਨੇ ਸਿੱਖ ਮੁੱਖ ਮੰਤਰੀ। ਇਹ ਤੋਂ ਬਿਨਾਂ ਵੀ 4 ਮੁੱਖ ਮੰਤਰੀ ਹੋਰ ਪੰਜਾਬੀ ਪਿਛੋਕੜ ਚੋਂ ਬਣੇ ਨੇ। ਦਿੱਲੀ ਨੂੰ 5 ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ ਮਿਲੇ ਨੇ। ਤੇ ਕੇਜਰੀਵਾਲ ਦੀ ਸਰਕਾਰ ਤੋਂ ਪਹਿਲਾਂ ਦਿੱਲੀ 'ਚ ਕੋਈ ਅਜਿਹੀ ਸਰਕਾਰ ਨਹੀਂ ਬਣੀ ਜਿਹ 'ਚ ਪੰਜਾਬੀਆਂ ਦਾ ਦਬਦਬਾ, ਕੈਬਨਿਟ ਦੇ ਵਿੱਚ ਪੰਜਾਬੀਆਂ ਲਈ ਥਾਂ ਨਾ ਹੋਵੇ। ਤੇ ਕੇਜਰੀਵਾਲ ਤੋਂ ਬਾਅਦ ਪੰਜਾਬੀਆਂ ਦੀ ਵਿਧਾਨ ਸਭਾ 'ਚ ਵੀ ਗਿਣਤੀ ਘਟ ਗਈ ਤੇ ਸਾਡੀ ਉੱਥੇ ਕੈਬਨਿਟ ਦੇ ਵਿੱਚ ਐਂਟਰੀ ਵੀ ਬੰਦ ਹੋ ਗਈ ਇੱਕ ਤਰ੍ਹਾਂ ਨਾਲ। ਹੁਣ ਕੌਣ ਜ਼ਿੰਮੇਵਾਰ ਹੈ ਜਨਾਬ? ਇੱਕ ਪਾਸੇ ਬੀਜੇਪੀ ਦਾ ਇੱਕ ਲੀਡਰ ਜਿਹੜਾ ਮੌਜੂਦਾ ਮੁੱਖ ਮੰਤਰੀ ਦੇ ਸਾਹਮਣੇ ਉਮੀਦਵਾਰ ਹੈ, ਉਹਦੀ ਇਹ ਭਾਸ਼ਾ ਤੇ ਬੋਲ ਨੇ। ਦੂਸਰੇ ਪਾਸੇ ਉਹ ਪਾਰਟੀ ਜਿਹੜੀ ਅੱਜ ਪੰਜਾਬੀਆਂ ਦੇ ਨਾਂ ਤੇ ਵੋਟ ਕੈਸ਼ ਕਰਨਾ ਚਾਹੁੰਦੀ ਹੈ ਹੁਣ, ਉਸ ਦਾ ਇਹ ਨਜ਼ਰੀਆ। ਚਲੋ ਮੈਂ ਇਸੇ ਤੱਥਾਂ ਨੂੰ ਸੱਚਾਂ ਨੂੰ ਲੱਭਦਿਆਂ ਲੱਭਦਿਆਂ BBC ਦੀ ਇੱਕ ਰਿਪੋਰਟ ਤੇ ਗਿਆ। ਸਰਬਜੀਤ ਸਿੰਘ ਧਾਲੀਵਾਲ ਹੋਰੀ ਸਾਡੇ ਮਿੱਤਰ ਵੀ ਨੇ ਤੇ BBC ਦੇ ਸੀਨੀਅਰ ਪੱਤਰਕਾਰ ਨੇ, ਉਹਨਾਂ ਦੀ ਇੱਕ ਰਿਪੋਰਟ ਹੈ। ਉਹ ਕਹਿੰਦੀ ਕਿ ਉਹ ਭਾਜਪਾ ਦਾ ਲੀਡਰ ਅੱਜ ਬਿਆਨ ਦੇ ਰਿਹਾ ਹੈ ਜਿਹਦਾ ਮੌਜੂਦਾ ਪ੍ਰਧਾਨ ਵੀ ਪੰਜਾਬੀ ਹੈ। ਬਿਲਕੁਲ ਜੀ, ਵਰਿੰਦਰ ਸਚਦੇਵਾ ਪੰਜਾਬੀ ਪਿਛੋਕੜ ਤੋਂ ਹੈ। ਦਿੱਲੀ ਦੇ ਵਿੱਚ ਇੱਕੋ ਇੱਕ ਹੁਣ ਪ੍ਰਧਾਨ ਹੈ ਜਿਹੜਾ ਪੰਜਾਬੀ ਹੈ, ਉਹ ਭਾਜਪਾ ਦਾ, ਤੇ ਤਾਂ ਵੀ ਉਹ ਪੰਜਾਬੀਆਂ ਪ੍ਰਤੀ, ਤੇ ਬੋਲ ਜਿਹੜਾ ਬੰਦਾ ਰਿਹਾ ਉਹ ਵੀ ਪੰਜਾਬੀ। ਮੈਂ ਇਸੇ ਗੱਲ ਨੂੰ ਅੱਗੇ ਤੋਰਿਆ। ਕਹਿੰਦੇ ਜੀ ਦਿੱਲੀ ਭਾਰਤ ਦਾ ਕਹਿਣ ਨੂੰ ਤਾਂ ਦਿਲ ਹੈ, ਪਰ ਇੱਥੋਂ ਦੀ ਪੰਜਾਬੀ ਵਸੋਂ ਦੀ ਕਿਸੇ ਸਮੇਂ ਸਿਆਸੀ, ਸਮਾਜਿਕ ਤੇ ਧਾਰਮਿਕ ਹਲਕਿਆਂ 'ਚ ਅਹਿਮ ਭੂਮਿਕਾ ਰਹੀ ਹੈ। ਜਦੋਂ ਪਿਛੋਕੜ ਦੇਖਦੇ ਹਾਂ ਤਾਂ ਦਿੱਲੀ ਦੀ ਸਿਆਸਤ ਦੇ ਵਿੱਚ, ਦਿੱਲੀ ਦੀ ਧਾਰਮਿਕ ਮਸਲਿਆਂ 'ਚ, ਸਮਾਜਿਕ ਮਸਲਿਆਂ 'ਚ ਪੰਜਾਬੀ ਮੂਹਰਲੀ ਕਤਾਰ 'ਚ ਰਿਹਾ। ਵੱਡੇ ਵੱਡੇ ਕਾਰੋਬਾਰਾਂ ਤੋਂ ਇਲਾਵਾ ਪੰਜਾਬੀ ਭਾਈਚਾਰਾ ਸਿਆਸੀ ਤੌਰ ਤੇ ਉੱਥੇ ਕਿਸੇ ਨਾ ਕਿਸੇ ਰੂਪ ਦੇ ਵਿੱਚ ਮੁੱਢਲੀ ਕਤਾਰ 'ਚ ਰਿਹਾ, ਵੱਡਾ ਆਧਾਰ ਰੱਖਿਆ। ਦਿੱਲੀ ਦੇ ਮੁੱਖ ਮੰਤਰੀ ਦੀ ਕੁਰਸੀ ਤੋਂ ਇਲਾਵਾ ਕੈਬਨਿਟ ਮੰਤਰੀਆਂ ਦੇ ਅਹੁਦਿਆਂ ਤੱਕ ਪੰਜਾਬੀ ਭਾਈਚਾਰੇ ਦਾ ਪੂਰਾ ਦਬਦਬਾ ਤੇ ਕਬਜ਼ਾ ਰਿਹਾ। ਪਰ ਪਿਛਲੇ ਸਾਲਾਂ ਦੌਰਾਨ ਰਾਜਸੀ ਪਾਰਟੀਆਂ ਦੇ ਰੁਝਾਨਾਂ ਨੂੰ ਵੇਖਦਿਆਂ ਹੋਇਆਂ ਇਸ ਭਾਈਚਾਰੇ ਦੀ ਸਿਆਸੀ ਤੌਰ ਉੱਤੇ ਪਕੜ ਢਿੱਲੀ ਹੁੰਦੀ ਜਾ ਰਹੀ। ਪੰਜਾਬੀ ਭਾਈਚਾਰੇ ਦੀ ਪਕੜ ਦਿੱਲੀ ਦੀ ਸਿਆਸਤ ਤੋਂ ਹੁਣ ਮਨਫੀ ਵਰਗੀ ਹੁੰਦੀ ਜਾ ਰਹੀ ਹੈ। 2015 ਤੋਂ ਬਾਅਦ ਕੋਈ ਵੀ ਪੰਜਾਬੀ ਜਾਂ ਸਿੱਖ ਕੈਬਨਿਟ ਮੰਤਰੀ ਦਾ ਅਹੁਦਾ ਵੀ ਹਾਸਲ ਨਹੀਂ ਕਰ ਸਕਿਆ।
ਹੁਣ 2015 ਤੋਂ ਬਾਅਦ, 2015 ਤੋਂ ਕਿਹਦੀ ਸਰਕਾਰ ਚੱਲੀ ਆਉਂਦੀ ਹੈ? ਅਰਵਿੰਦ ਕੇਜਰੀਵਾਲ। ਤੇ ਅਰਵਿੰਦ ਕੇਜਰੀਵਾਲ ਦੀ ਸਰਕਾਰ ਦੇ ਵਿੱਚ ਕੋਈ ਵੀ ਪੰਜਾਬੀ, ਨਾ ਕੋਈ ਸਿੱਖ ਭਾਈਚਾਰੇ ਚੋਂ ਕਿਸੇ ਨੂੰ ਨੁਮਾਇੰਦਗੀ ਮਿਲੀ ਤੇ ਨਾ ਕਿਸੇ ਪੰਜਾਬੀ ਪੂਰੇ ਭਾਈਚਾਰੇ ਚੋਂ ਕਿਸੇ ਨੂੰ ਨੁਮਾਇੰਦਗੀ ਮਿਲੀ। ਦੋਏ ਭਾਈ ਸਮੁੱਚੇ ਤੌਰ ਦੇ ਉੱਤੇ ਸਮੁੱਚੇ ਪੰਜਾਬੀ ਭਾਈਚਾਰੇ ਨੂੰ ਮਨਫੀ ਕੀਤਾ ਤੇ ਸਿੱਖ ਭਾਈਚਾਰੇ ਨੂੰ ਵੀ। ਸੋ ਇੱਕ ਨੂੰ ਵੀ ਕਹਿੰਦੇ ਕੇਜਰੀਵਾਲ ਨੇ ਕੈਬਨਿਟ ਦੇ ਵਿੱਚ ਸ਼ਾਮਲ ਨਹੀਂ ਕੀਤਾ। ਦਿੱਲੀ ਦੀ ਸਿਆਸਤ ਉੱਤੇ ਕਿਸੇ ਸਮੇਂ ਪੰਜਾਬੀਆਂ ਦੀ ਚੜ੍ਹਾਈ ਰਹੀ ਆ, ਦਬਦਬਾ ਰਿਹਾ। ਕਹਿੰਦੇ ਕਿ ਕੋਈ ਵੀ ਆਵੇ, ਕਿਸੇ ਦੀ ਵੀ ਸਰਕਾਰ ਆਵੇ, ਪਰ ਪੰਜਾਬੀਆਂ ਦੀ ਪਕੜ ਦਿੱਲੀ ਦੀ ਸਿਆਸਤ ਇਸ ਕਦਰ ਰਹੀ ਆ ਕਿ ਉੱਥੋਂ ਦੀ ਦੇਸ਼ ਦੀ ਪ੍ਰਧਾਨ ਮੰਤਰੀ ਵੀ ਸਿੱਖ ਭਾਈਚਾਰੇ ਦੀ, ਪੰਜਾਬੀਆਂ ਦੀ ਸਲਾਹ ਲੈਂਦੀ ਹੁੰਦੀ ਸੀ ਕਿ ਤੁਹਾਡੇ ਕਿਹੜੇ ਮਸਲੇ ਆ ਜੀ, ਦੱਸੋ। ਪੰਜ ਆਗੂ ਅਜਿਹੇ ਨੇ ਜਿਹੜੇ ਪੰਜਾਬੀ ਪਿਛੋਕੜ ਦੇ ਨੇ ਤੇ ਦਿੱਲੀ ਦੀ ਮੁੱਖ ਮੰਤਰੀ ਦੀ ਕੁਰਸੀ ਤੇ ਪਹੁੰਚੇ ਨੇ। ਗੁਰਮੁਖ ਸਿੰਘ, ਗੁਰਮੁਖ ਨਿਹਾਲ ਸਿੰਘ, ਇਹ ਉਹ ਸਿੱਖ ਨੇ ਜਿਨ੍ਹਾਂ ਨੇ ਬਤੌਰ ਦਿੱਲੀ ਦੇ ਮੁੱਖ ਮੰਤਰੀ ਦੀ ਸੇਵਾ ਕੀਤੀ ਹੈ। ਸਰਦਾਰ ਗੁਰਮੁਖ ਨਿਹਾਲ ਸਿੰਘ ਵਾਲਾ, ਫਿਰ ਇਸੇ ਤਰ੍ਹਾਂ ਮਦਨ ਲਾਲ ਖੁਰਾਣਾ, ਫਿਰ ਇਸੇ ਤਰ੍ਹਾਂ ਸਾਹਿਬ ਸਿੰਘ ਵਰਮਾ, ਜਿਹਦਾ ਮੁੰਡਾ ਅੱਜ ਪੰਜਾਬੀਆਂ ਨੂੰ ਅੱਤਵਾਦੀ ਕਹਿ ਰਿਹਾ ਆਪਣੀਆਂ ਵੋਟਾਂ ਦੇ ਲਈ ਸਿਰਫ, ਫਿਰ ਸ਼ੀਲਾ ਦੀਕਸ਼ਤ, ਫਿਰ ਸੁਸ਼ਮਾ ਸਵਰਾਜ, ਇਹ ਦਿੱਲੀ ਦੇ ਮੁੱਖ ਮੰਤਰੀ ਰਹੇ ਨੇ। ਇਹ ਪੰਜ ਉਹ ਨੇ ਜਿਹੜੇ ਪੰਜਾਬੀ ਨੇ। ਤਿੰਨ ਪੰਜਾਬੀ ਭਾਜਪਾ ਨਾਲ ਸੰਬੰਧਿਤ ਮੁੱਖ ਮੰਤਰੀ ਬਣੇ ਨੇ। ਹੁਣ ਕੀ ਜਿਹੜਾ ਪ੍ਰਵੇਸ਼ ਵਰਮਾ ਹੈ, ਇਹ ਆਪਣੇ ਪਿਓ ਨੂੰ ਵੀ ਗਾਲ ਕੱਢ ਰਿਹਾ? ਫਿਰ ਦੇ ਦੇਵੇ ਜਵਾਬ ਇਸ ਗੱਲ ਦਾ, ਕਹਿ ਦੇਵੇ ਕਿ ਮੈਂ ਪੰਜਾਬੀ ਨਹੀਂ ਹਾਂ। ਤਿੰਨ ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ ਸਿਰਫ ਬੀਜੇਪੀ ਦੇ ਪਾਲੇ ਚੋਂ ਬਣੇ ਨੇ, ਮਦਨ ਲਾਲ ਖੁਰਾਣਾ, ਸਾਹਿਬ ਸਿੰਘ ਵਰਮਾ ਤੇ ਸੁਸ਼ਮਾ ਸਵਰਾਜ। ਦੋ ਪੰਜਾਬੀ ਪਿਛੋਕੜ ਵਾਲੇ ਮੁੱਖ ਮੰਤਰੀ ਕਾਂਗਰਸ ਚੋਂ ਬਣੇ ਨੇ, ਜਿਨ੍ਹਾਂ ਚੋਂ ਇੱਕ ਸਿੱਖ ਵੀ ਹੈ, ਗੁਰਮੁਖ ਨਿਹਾਲ ਸਿੰਘ ਵਾਲਾ ਤੇ ਸ਼ੀਲਾ ਦੀਕਸ਼ਤ, ਇਹ ਦੋ ਕਾਂਗਰਸ ਦੇ ਪਿਛੋਕੜ ਵਾਲੇ ਨੇ। ਇਸ ਤੋਂ ਇਲਾਵਾ HKL ਭਗਤ, ਜਗਪ੍ਰਵੇਸ਼ ਚੰਦਰ, ਵਿਜੇ ਕੁਮਾਰ ਮਲਹੋਤਰਾ, ਕੇਦਾਰਨਾਥ ਸਾਹਨੀ, ਇਹ ਵੀ ਕਈ ਵੱਡੇ ਲੀਡਰ ਨੇ ਜਿਹੜੇ ਪੰਜਾਬੀ ਭਾਈਚਾਰੇ ਦੇ ਨਾਤੇ ਉੱਥੇ ਨੁਮਾਇੰਦਗੀ ਕਰਦੇ ਰਹੇ ਨੇ। ਦਿੱਲੀ ਵਿਧਾਨ ਸਭਾ ਚੋਣਾਂ ਦੇ ਅੰਕੜੇ ਦੱਸਦੇ ਨੇ ਕਿ 1993 ਦੇ ਵਿੱਚ ਪੰਜਾਬੀ ਭਾਈਚਾਰੇ ਤੋਂ 15 ਐਮਐਲਏ ਸੀ ਦਿੱਲੀ ਦੇ ਵਿੱਚ। 1993 ਚ ਦਿੱਲੀ ਦੀ ਵਿਧਾਨ ਸਭਾ ਚ 15 ਐਮਐਲਏ ਪੰਜਾਬੀ ਭਾਈਚਾਰੇ ਦੇ ਸੀ, ਜਿਨ੍ਹਾਂ ਚ HS ਬੱਲੀ, ਅਜੇ ਮਾਕਨ, ਜਗਦੀਸ਼ ਮੁਖੀ, ਡਾਕਟਰ AK Walia, Mahinder Singh Ram ਭੱਜ, ਇਹ ਪੰਜਾਬੀ ਨਾਮ ਨੇ। ਫਿਰ ਇਹ ਤੋਂ ਬਾਅਦ 1998 ਆ ਗਿਆ। 1998 ਚ ਪੰਜਾਬੀ ਭਾਈਚਾਰੇ ਦੀ ਦਿੱਲੀ ਦੀ ਵਿਧਾਨ ਸਭਾ ਚ ਗਿਣਤੀ ਵੱਧ ਕੇ 20 ਹੋ ਗਈ। ਸੁਭਾਸ਼ ਚੋਪੜਾ, ਅੰਜਲੀ ਰਾਏ, ਅਜੇ ਮਾਕਨ ਦੀ ਭੂਆ ਅਰਵਿੰਦਰ ਲਵਲੀ, ਹੈ ਨਾ, ਕਿਰਨ ਵਾਲੀਆ, ਰਮਾਕਾਂਤ ਗੋਸਵਾਮੀ, ਇਹ ਨਾਮ ਚਰਚਾ ਚ ਰਹੇ। 20 ਗਿਣਤੀ ਹੋ ਗਈ ਸਾਡੀ ਪੰਜਾਬੀਆਂ ਦੀ। ਫਿਰ 2003 ਚ ਦਿੱਲੀ ਦੀਆਂ ਵਿਧਾਨ ਸਭਾ ਚ 17 ਫਿਰ ਪੰਜਾਬੀ ਪਿਛੋਕੜ ਵਾਲੇ ਐਮਐਲਏ ਪਹੁੰਚੇ। 2008 ਦੇ ਵਿੱਚ ਇਹ ਗਿਣਤੀ ਘਟ ਕੇ 13 ਹੋ ਗਈ ਤੇ 2008 ਤੋਂ ਇਹ ਗਿਣਤੀ ਘਟਣ ਦੀ ਪ੍ਰਕਿਰਿਆ ਅੱਜ ਇਸ ਸਥਿਤੀ 'ਚ ਆ ਗਈ ਕਿ ਪੰਜਾਬੀ ਲੱਭਣੇ ਪੈਂਦੇ ਆ ਕਿੰਨੇ ਕੁ ਹਨ।
2008 'ਚ 13 ਪੰਜਾਬੀਆਂ ਨੂੰ ਜਿੱਤ ਮਿਲੀ। ਇਸ ਤੋਂ ਬਾਅਦ ਪੰਜਾਬੀ ਵਿਧਾਇਕਾਂ ਦੀ ਗਿਣਤੀ ਵਿੱਚ ਲਗਾਤਾਰ ਖੜੋਤ ਆਉਂਦੀ ਗਈ। ਰਾਜਨੀਤੀ ਵਿੱਚ ਵੱਡਾ ਉਲਟਫੇਰ 2013 ਦੀਆਂ ਵਿਧਾਨ ਸਭਾ ਚੋਣਾਂ 'ਚ ਅਰਵਿੰਦ ਕੇਜਰੀਵਾਲ ਦੀ ਸਿਆਸਤ ਵਿੱਚ ਐਂਟਰੀ ਤੋਂ ਬਾਅਦ ਹੋਇਆ। ਇਸ ਵਾਰ ਵੀ ਆਮ ਆਦਮੀ ਪਾਰਟੀ, ਕਾਂਗਰਸ ਅਤੇ ਭਾਜਪਾ ਨਾਲ ਸੰਬੰਧਿਤ ਪੰਜਾਬੀ ਪਿਛੋਕੜ ਵਾਲੇ 13 ਉਮੀਦਵਾਰਾਂ ਨੂੰ ਜਿੱਤ ਮਿਲੀ। ਪਰ ਇਸ ਤੋਂ ਬਾਅਦ, ਮਤਲਬ ਇਹ 2000 ਆਪਾਂ 8 ਦੀ ਗੱਲ ਕਰ ਰਹੇ ਹਾਂ, 13 ਬੰਦਿਆਂ ਨੂੰ ਜਿੱਤ ਮਿਲੀ। ਇਸ ਤੋਂ ਬਾਅਦ ਪੰਜਾਬੀ ਵਿਧਾਇਕਾਂ ਦੀ ਗਿਣਤੀ ਲਗਾਤਾਰ ਗਿਰਾਵਟ ਆਉਂਦੀ ਰਹੀ। 2015 ਚ ਪੰਜਾਬੀ ਭਾਈਚਾਰੇ ਦੇ ਸਿਰਫ 9 ਐਮਐਲਏ ਰਹਿ ਗਏ। 2015 ਚ ਸਿਰਫ 9 ਐਮਐਲਏ ਤੇ ਕੈਬਨਿਟ ਦੇ ਵਿੱਚ ਇੱਕ ਵੀ ਨਹੀਂ। ਜੇਕਰ 2020 ਦੀਆਂ ਦਿੱਲੀ ਵਿਧਾਨ ਸਭਾ ਚੋਣਾਂ ਦੀ ਗੱਲ ਕਰੀਏ ਤਾਂ 70 ਮੈਂਬਰੀ ਦਿੱਲੀ ਵਿਧਾਨ ਸਭਾ 'ਚ ਸਿਰਫ 6 ਪੰਜਾਬੀ ਨੇ ਜਿੱਤ ਹਾਸਲ ਕੀਤੀ 2020 ਦੀਆਂ 'ਚ, ਜੋ ਕਿ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਸਨ। ਇਹਨਾਂ ਵਿੱਚੋਂ ਪ੍ਰਹਲਾਦ ਸਿੰਘ ਸਾਹਨੀ, ਰਾਜਕੁਮਾਰੀ ਢਿੱਲੋਂ, ਜਰਨੈਲ ਸਿੰਘ, ਰਜੇਸ਼ ਰਿਸ਼ੀ, ਐਸਕੇ ਬੱਗਾ, ਕ੍ਰਿਸ਼ਨ ਨਗਰ ਤੋਂ ਰਜਿੰਦਰ ਨਗਰ, ਰਾਘਵ ਚੱਢਾ, ਇਹ ਸਾਰਿਆਂ ਨੇ ਜਿੱਤ ਹਾਸਲ ਕੀਤੀ। ਤੇ ਦਿੱਲੀ ਦੇ ਸਿੱਖ ਭਾਈਚਾਰਿਆਂ ਦੀ ਵੀ ਸਿਆਸਤ ਦੇ ਵਿੱਚ ਚੰਗੀ ਪਕੜ ਰਹੀ ਆ। ਜਿਵੇਂ ਆਪਾਂ ਗੁਰਮੁਖ ਸਿੰਘ ਨਿਹਾਲ ਸਿੰਘ ਵਾਲਿਆਂ ਦੀ ਗੱਲ ਕਰ ਰਹੇ ਹਾਂ ਕਿ ਪਹਿਲੇ ਸਿੱਖ ਮੁੱਖ ਮੰਤਰੀ ਵਜੋਂ ਰਹੇ ਨੇ, ਹੈ ਨਾ। ਆਪਾਂ ਮਦਨ ਲਾਲ ਖੁਰਾਣਾ ਦੀ ਗੱਲ ਕਰ ਰਹੇ ਹਾਂ, ਆਪਾਂ ਸਾਹਿਬ ਸਿੰਘ ਵਰਮਾ ਦੀ ਗੱਲ ਕਰ ਰਹੇ ਹਾਂ, ਆਪਾਂ ਸ਼ੀਲਾ ਦੀਕਸ਼ਤ ਦੀ ਗੱਲ ਕਰ ਰਹੇ ਹਾਂ ਤੇ ਹੋਰ ਵੀ ਕਿੰਨੇ ਹੀ ਨਾਂ ਨੇ। ਸੋ ਇਹ ਸਾਰੇ ਨਾਮਾਂ ਦੇ ਨਾਲ ਨਾਲ ਮੈਂ ਇਹ ਵੀ ਦੇਖ ਰਿਹਾ ਕਿ ਦਿੱਲੀ ਦੇ ਵਿੱਚ ਜਿਹੜਾ ਹੁਣ ਪਾਸਾ ਪਲਟ ਰਿਹਾ, ਪੰਜਾਬੀਆਂ ਨੂੰ ਅਣਦੇਖੀ ਕੀਤੀ ਜਾ ਰਹੀ ਹੈ, ਉਹਦੇ ਪਿੱਛੇ ਕਹਿੰਦੇ ਕਿ ਕੁੱਲ ਮਿਲਾ ਕੇ ਜੋ ਕਾਰਨ ਹੈ, ਪਿਛਲੇ 15 ਸਾਲਾਂ ਦੌਰਾਨ ਦਿੱਲੀ ਦੀ ਰਾਜਨੀਤੀ ਵਿੱਚ ਬਦਲਾਅ ਆਇਆ। ਪੰਜਾਬੀ ਭਾਈਚਾਰੇ ਦੀ ਥਾਂ ਸਿਆਸੀ ਪਾਰਟੀਆਂ ਨੇ ਹਿੰਦੀ ਭਾਸ਼ਾਈ ਸੂਬਿਆਂ ਨੂੰ ਵਸੋਂ ਨੂੰ ਪਹਿਲ ਦੇਣੀ ਸ਼ੁਰੂ ਕਰ ਦਿੱਤੀ ਹੈ। ਖਾਸ ਕਰ ਯੂਪੀ, ਬਿਹਾਰ ਤੋਂ, ਅਰੁਣਾਚਲ ਤੋਂ ਉਧਰੋਂ ਜਿਹੜੀ ਆ ਰਹੀ ਹੈ, ਉਹਨਾਂ ਦੇ ਸਹਾਰੇ ਹੁਣ ਦਿੱਲੀ ਦੀ ਸਿਆਸਤ ਚੱਲਦੀ ਹੈ। ਕਹਿੰਦੇ ਯੂਪੀ, ਬਿਹਾਰ ਤੇ ਹੋਰ ਹਿੰਦੀ ਭਾਸ਼ੀ ਸੂਬਿਆਂ ਦੇ ਹੱਥੋਂ ਹੀ ਖੇਡ ਚੱਲਦੀ ਹੈ। ਕੇਜਰੀਵਾਲ ਦੀ ਸਰਕਾਰ ਵਿੱਚ ਹੁਣ ਤੱਕ ਕਿਸੇ ਵੀ ਸਿੱਖ ਚਿਹਰੇ ਨੂੰ ਕੈਬਨਿਟ ਵਿੱਚ ਅਜੇ ਤੱਕ ਥਾਂ ਨਹੀਂ ਮਿਲੀ। ਇਸ ਨੂੰ ਲੈ ਕੇ ਕਈ ਵਾਰ ਰੌਲਾ ਪਿਆ, ਪਰ ਬਾਵਜੂਦ ਇਸ ਦੇ ਉਹਨਾਂ ਨੇ ਕੁਝ ਨਹੀਂ ਕੀਤਾ। ਦੂਸਰੇ ਪਾਸੇ ਪੰਜਾਬੀਆਂ ਦੀ ਥਾਂ ਦਿੱਲੀ ਵਿੱਚ ਦੂਜੇ ਰਾਜਾਂ ਦੀ ਜਨਸੰਖਿਆ ਵਿੱਚ ਇਸ ਕਦਰ ਇਜ਼ਾਫਾ ਹੁੰਦਾ ਗਿਆ ਕਿ ਸਿਆਸੀ ਪਾਰਟੀਆਂ ਦਾ ਝੁਕਾਅ ਪੰਜਾਬੀਆਂ ਦੀ ਥਾਂ ਤੇ ਬਿਹਾਰ, ਯੂਪੀ ਤੇ ਅਰੁਣਾਚਲ ਦੇ ਹੋਰ ਵੋਟਰਾਂ ਵੱਲ ਹੋ ਗਿਆ, ਜੋ ਕਿ ਦਿੱਲੀ ਦੀ ਸਿਆਸਤ ਦਾ ਹੁਣ ਫੈਸਲਾ ਕਰਦੇ ਨੇ। ਸੋ ਇਹ ਦੋ ਵਰਤਾਰੇ ਨੇ ਜਿਹੜੇ ਧਿਆਨ ਮੰਗਦੇ ਨੇ। ਇੱਕ ਪਾਸੇ ਭਾਜਪਾ ਦਾ ਚਿਹਰਾ, ਭਾਜਪਾ ਦੀ ਨੀਤੀ, ਭਾਜਪਾ ਦੀ ਪੰਜਾਬੀਆਂ ਪ੍ਰਤੀ, ਸਿੱਖ ਭਾਈਚਾਰੇ ਪ੍ਰਤੀ, ਸਮੁੱਚੇ ਪੰਜਾਬ ਪ੍ਰਤੀ ਕਿਹੋ ਜਿਹੀ ਸੋਚ ਹੈ ਜਿਹਦੇ ਵਿੱਚੋਂ ਪ੍ਰਵੇਸ਼ ਵਰਮਾ ਬੋਲਿਆ, ਇਹ ਉਹਦਾ ਦ੍ਰਿਸ਼ ਹੈ। ਦੂਏ ਪਾਸੇ ਜਿਹੜੀ ਧਿਰ ਹੁਣ ਪੰਜਾਬੀਆਂ ਦੀ ਵੋਟ ਕਿਸੇ ਹੀਲੇ ਹਥਿਆਉਣਾ ਚਾਹੁੰਦੀ ਆ, ਕਾਂਗਰਸ ਤਾਂ ਮੁਕਾਬਲੇ 'ਚ ਨਜ਼ਰ ਨਹੀਂ ਆ ਰਹੀ ਉੱਥੇ, ਕਾਂਗਰਸ ਤਾਂ ਕਿਤੇ ਹੈ ਹੀ ਨਹੀਂ, ਲੈ ਦੇ ਕੇ ਮੁਕਾਬਲਾ ਦਿੱਲੀ ਦੇ ਵਿੱਚ ਸਿੱਧਾ ਆਮ ਆਦਮੀ ਪਾਰਟੀ ਔਰ ਭਾਜਪਾ 'ਚ ਹੈ, ਤੇ ਉਹ ਵੀ ਪੰਜਾਬੀਆਂ ਨੂੰ ਹੁਣ ਕਿਤੇ ਉਵੇਂ ਸਤਿਕਾਰ ਨਹੀਂ ਦੇ ਰਹੀ ਜੋ ਪਹਿਲਾਂ ਮਿਲਦਾ ਰਿਹਾ, ਚਾਹੇ ਉਹ ਭਾਜਪਾ ਦੇ ਦੌਰ 'ਚ ਚਾਹੇ ਕਾਂਗਰਸ ਦੇ ਦੌਰ 'ਚ। ਸੋ ਇਹ ਸਵਾਲ ਵੱਡਾ ਹੈ ਕਿ ਦਿੱਲੀ ਹੁਣ ਦਿੱਲੀ 'ਚ ਬੈਠੇ ਪੰਜਾਬੀਆਂ ਨਾਲ ਵੀ ਕਿਵੇਂ ਧੋਖਾ ਕਰ ਰਹੀ ਹੈ। ਚਲੋ।